ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਬਾਈ ਕੋਲੋਂ 7 ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਸੇਲ ਆ। ਦੋ ਆਂਦੇ ਸੂਈਆਂ ਵਾ ਤੇ ਬਾਕੀ ਸੂਣ ਵਾਲਾ ਮਾਲ। ਵੇਖੋ ਕਿੰਨੀ ਕੁਆਲਿਟੀ ਦਾ ਪਿੱਛੇ ਤੱਕ ਚ ਵੇਖੋ ਲੱਗਾ ਐ। ਤੇ ਆਜੋ ਕਰਦੇ ਆ ਗੱਲ ਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਕਿਰਪਾ ਦਾਤੇ ਦੀ, ਚੜ੍ਹਦੀ ਕਲਾ ਵਾ, ਕੰਮ ਚੱਲੀ ਜਾਂਦਾ ਬਹੁਤ ਵਧੀਆ ਬਾਠ ਸਾਹਿਬ।
ਬਸ ਕਿਰਪਾ ਚਾਹੀਦੀ। ਹਾਂਜੀ ਹਾਂਜੀ
ਗੱਲ ਇਦਾਂ ਵਾ ਵੀ ਮਾਲ ਦੀ ਥੋੜੀ ਜਿਹੀ ਖਿੱਚ ਵਾ, ਤੇ ਫਿਰ ਵੀ ਮਾਲ ਲਿਆਈਦਾ ਵਾ, ਕੋਈ ਭਾਅ ਪਰਤੇ ਨਾ ਫਿਰ ਤੁਰ ਕੇ ਤੇ ਦੇ ਵੀ ਜਾਈਦਾ ਭੈਣ ਭਰਾਵਾਂ ਨੂੰ ਮਾਲ ਡੰਗਰ, ਵਿਕਦੀਆਂ ਵੀ ਜਾਂਦੀਆਂ ਮਈਆਂ।
ਹਾਂਜੀ ਹਾਂਜੀ। ਖਿੱਚ ਖਿੱਚ, ਪਰ ਫਿਰ ਵੀ ਤੁਸੀਂ ਬੱਧਾ ਜੀ। ਹਾਂਜੀ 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 ਹਾਂਜੀ।
ਅੱਜ ਦੋ ਝੋਟੀਆਂ ਵੇਗੀਆਂ ਵਾ, ਇੱਕ ਗੱਭਣ ਲੈ ਗਏ, ਇੱਕ ਸੂਈ ਲੈ ਗਏ ਆ।
ਠੀਕ ਹੈ ਜੀ। ਠੀਕ ਠੀਕ ਹੈ।
ਵਾਹਵਾ ਦਿਨ ਹੋ ਗਏ ਸੀ, ਮੈਂ ਕਿਹਾ ਚੱਲ ਮਈਆਂ ਤੇ ਆਈਆਂ ਸੀ ਕੱਲ੍ਹ ਦੀਆਂ, ਤੇ ਮੇਰਾ ਮਨ ਸੀ ਸੂਣ ਤੇ ਵੀਡੀਓ ਪਾਈਏ, ਤੇ ਮੈਂ ਕਿਹਾ ਵੀ ਭੈਣ ਭਰਾਵਾਂ ਨੇ ਆਖਣਾ ਵਾ ਵੀ ਕੀ ਚੱਕਰ ਵਾ ਵੀ ਵੀਡੀਓ ਪਾਉਣ ਕਿਉਂ ਨਹੀਂ ਡਏ।
ਹਾਂਜੀ ਹਾਂਜੀ
ਤੇ ਮੈਂ ਅੱਜ ਇਸੇ ਕਾਰਨ ਮੈਂ ਗੱਭਣਾ ਮਈਆਂ ਦੀ ਵੀ ਨਾਲ ਵੀਡੀਓ ਪਾ ਦੇਣ ਲੱਗਾ।
ਹਾਂਜੀ ਹਾਂਜੀ।
ਦੋ ਝੋਟੀਆਂ ਸੂਈਆਂ ਵਾ ਤੇ ਬਹੁਤ ਹੀ ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਤੇ ਜੈਦੀਆਂ ਅਸਲ ਹਰਿਆਣੇ ਦੀਆਂ, ਵਿੱਚ ਦੋ ਕੁ ਮਈਆਂ ਇੱਧਰ ਦੀਆਂ ਵੀ ਹੈਗੀਆਂ ਵਾ।
ਠੀਕ ਹੈ। ਠੀਕ।
ਬਾਕੀ ਭੈਣ ਭਰਾ ਆਪੇ ਵੇਖ ਕੇ ਅੰਦਾਜ਼ਾ ਲਾ ਲੈਣ, ਸਾਡੇ ਕਹਿਣ ਤੇ ਦਿੱਤੇ ਨਾ ਰਹਿਣ।
ਹਾਂਜੀ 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 ਹਾਂਜੀ।
ਆਹ ਝੋਟੀ ਚਾਰ ਦੰਦ ਵਾ,
ਚਾਰ ਦੰਦ ਝੋਟੀ ਵੇਖੋ ਕੀ ਆ ਵੇਖੋ ਜੀ।
10 ਦਿਨ ਹੋਏ ਸੂਈ ਨੂੰ, ਅੱਜ ਮੈਲਾ ਡਈ ਆ ਸੁੱਟਣਾ। ਝੋਟੀ ਕੋ ਕਹਿਣ ਵਾਲਾ ਮਤਲਬ ਕਿ ਇੰਨੀ ਕਾ ਦੁੱਧ ਵੀ 14-15 ਕਿਲੋ, 12 ਲੀਟਰ ਦੁੱਧ ਆ ਝੋਟੀ ਕੋ।
ਹਾਂਜੀ, 12 ਲੀਟਰ ਦੁੱਧ ਆ।
ਚਵਾਈ ਚੁਈ ਦੀ ਬਹੁਤ ਚੰਗੀ,
ਉਦਾਂ ਚੱਡੇ ਤੋਂ ਲੱਗਦਾ ਵੀ 14 ਲੀਟਰ ਹੋਊਗਾ।
ਕਹਿਣ ਨੂੰ ਭਾਵੇਂ 14-15 ਨੂੰ ਕੱਢ ਜਾਈਏ, ਨਹੀਂ ਵੀ ਕਹਿਣ ਨੂੰ ਭਾਵੇਂ 14-15 ਲੀਟਰ ਕਹੀ ਜਾਈਏ, ਜਿਆਦੀ ਚੋਣ ਚੰਗੀ ਹੈ,
ਹਾਂਜੀ ਹਾਂਜੀ, ਸਹੀ ਗੱਲ। ਲੈ ਜਾਓ ਜੀ, ਲੈ ਜਾਓ।
ਬਹੁਤ ਕੱਟੀ ਚੰਗੀ।
ਹਾਂ ਵੇਖੋ ਕੱਟੀ, ਬਹੁਤ ਜ਼ਿਆਦਾ ਚੰਗੀ ਕੱਟੀ। ਲੈ ਜਾਓ, ਵੇਖੋ ਤੁਰਦੀ ਭਲਵਾਨਾਂ ਵਾਂਗੂ ਆਗੇ। ਆਹ ਵੇਖੋ, ਲੈ ਜਾਓ।
ਬਰੀਕੀਆਂ ਹੀ ਬਹੁਤ ਹੈ ਕੱਟੀ, ਬਹੁਤ ਬਰੀਕੀਆਂ ਦੀ ਕੱਟੀ।
ਸਹੀ ਗੱਲ। ਕੱਟੀ ਦੀ ਹਾਈਟ ਹੀ ਬਹੁਤ ਚੰਗੀ। ਆਹ ਵੇਖੋ ਚੱਡਾ ਗਾਂਹ ਪਛਾਂ ਲੱਗਾ।
ਛੱਡ ਕੇ ਬੱਚਾ ਆ ਮੈਂ ਤੋੜਦਾ
ਛੱਡ ਦੋ ਬੱਚੇ।
ਜਿਆਦੀ ਚੋਣ ਚੰਗੀ ਆ, ਦੁੱਧ 12 ਲੀਟਰ ਕਹਿਣ ਵਾਲੀ ਗੱਲ ਨਹੀਂ, ਦੁੱਧ 14 ਲੀਟਰ ਝੋਟੀ ਭਰ ਦੂਗੀ।
ਠੀਕ ਹੈ, ਠੀਕ ਠੀਕ ਹੈ।
ਹਾਂ ਪਸਮਾ ਲੈਂਦੇ ਨੂੰ। ਆਹ ਪਹਿਲਾ ਸੂਆ ਜੇ, ਵੇਖਣ ਵਾਲਾ ਬੰਦਾ ਦੂਜੇ ਸੂਏ ਵੀ ਕਹਿ ਸਕਦਾ।
ਵੇਖੋ ਜੀ ਕੱਟੀ ਵੇਖੋ ਤੁਸੀਂ, ਚਾਰ ਦੰਦ ਕੱਟੀ,
ਚਾਰ ਦੰਦ ਜੇ, ਹਾਂ 5 ਦਿਨ ਲੈ ਜੇ, 6 ਦਿਨ ਲੈ ਜੇ, ਉਤਰਾ ਹਫਤਾ ਰਹਿੰਦਾ ਦਿਨ ਪੂਰੇ ਹੋਏ।
ਪਿਓਰ ਹਰਿਆਣਾ, Z black, Z black, ਕੋਈ ਪੂਛ ਹੈ ਨਹੀਂ, ਚਿੱਟਾ ਵਾਲ ਨਹੀਂ ਹੈਗਾ।
ਹਾਂ Z black ਆ।
ਵੇਖੋ ਕੱਟੀ ਤੇ ਵੇਖੋ ਕੱਟੀ ਜਵਾਨ ਹੈ, ਤੁਹਾਡੇ ਸਿਰ ਤੋਂ ਬਰਾਬਰ ਹੈ। ਆਹ ਵੇਖੋ ਥੱਲਿਆਂ ਵੇਖੋ ਸਵਾਈਆਂ। ਆਹ ਵੇਖੋ,
ਤੇਰਾ ਮੂੰਹ ਮਾ ਵਿਖਾ ਦੋ, ਇਹ ਮੂੰਹ ਮਾ ਵਿਖਾ ਦੋ।
ਆਹ ਵੇਖੋ ਕੱਟੀ,
ਓਏ ਅਸਲ ਵਾ ਅਸਲ।
ਹਾਂਜੀ ਹਾਂਜੀ।
ਤੇ ਅਸਲ ਥਣ ਥੁਣ ਬਹੁਤ ਚੰਗਾ, ਚਾਰ ਦੰਦ ਵਾ। ਇਹਨਾਂ ਨੂੰ ਪਈਆਂ ਸੀ ਰੱਸੀਆਂ ਗਲ 'ਚ, ਆ ਝੱਬੂ ਝੱਬੂ ਮਾੜਾ ਮਾੜਾ ਆਪਣਾ ਨਾ ਘਰਿਆਣੇ ਲਿਆਂਦੇ ਨਹੀਂ ਗਏ।
ਹਾਂਜੀ ਹਾਂਜੀ।
ਤੇ ਉਹ ਕਾਰਨ ਗੱਲ ਏਦਾਂ ਵਾ ਵੀ ਜਿੱਦਾਂ ਦਾ ਹੈਗਾ ਉਦਾਂ ਦਾ ਕੋਈ ਮਈਆਂ ਨੂੰ ਤਿਆਰ ਤਿਊਰ ਨਹੀਂ ਕੀਤਾ, ਏਦਾਂ ਹੀ ਆ।
ਇੱਦਾਂ ਹੀ ਪਾਤੀ ਆ, ਵੇਖੋ ਸਫਾਈ ਹੋਈ ਲੱਗੀ।
ਜ਼ਿਆਦਾ ਥਣ ਚੱਡਾ ਚੰਗਾ, ਜ਼ਿਆਦੀਆਂ ਚੌੜੀਆਂ ਚੂੜੀਆਂ। ਕੱਲ ਆਈਆਂ ਝੋਟੀਆਂ ਥੋੜ੍ਹੀਆਂ ਚੜਾ ਗਈਆਂ ਵਾ ਸਫਰ ਨਾਲ, ਬਹੁਤ ਜ਼ਿਆਦੀਆਂ ਝੋਟੀਆਂ ਚੰਗੀਆਂ ਅਸਲ।
ਹਾਂ ਹਾਂ ਹਾਂ, ਸਫਰ ਨਾ ਚੜਾ, ਗਰਮੀ ਜਿਹੜੀ ਇੱਕ।
ਤੇ ਝੋਟੀ ਤੇ 170 ਦੀ, ਮੁੱਲ ਨਹੀਂ ਆਪਾਂ ਕਰਨਾ ਇਹਨਾਂ, ਦੇਣ ਵਾਲੀ ਗੱਲ ਕਰਨੀ ਆ। 1.30 ਦੀ ਦੇਣੀ ਆ।
1.30 ਦੀ।
ਹਾਂ, ਇੱਕ ਮੇਰਾ ਵੀਰ ਇੰਨਾ ਧਿਆਨ ਰੱਖ ਲੈਣ ਕਿ ਆਪਾਂ ਮੁੱਲ ਜਾਇਜ਼ ਕਰਨੇ ਜੇ, ਐਵੇਂ ਘਟਾ ਵਧਾ ਕੇ ਨਾ ਮੇਰਾ ਵੀਰ ਕੋਈ ਲਾਇਓ, ਕਿਉਂਕਿ ਜੇ ਕਿਸੇ ਨੂੰ ਇਹ ਥੱਲੇ ਮਿਲਦੀ ਆ ਨਾ, ਜੇ ਇਹਦੋਂ ਥੱਲੇ ਮਿਲਦੀ ਤਾਂ ਸਾਨੂੰ ਲੈ ਲਈ ਕੋਈ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਸਹੀ ਗੱਲ, ਸਹੀ। ਝੋਟੀ ਤੇ ਬਹੁਤ ਜ਼ਿਆਦਾ ਚੰਗੀ। ਠੀਕ ਹੈ, ਠੀਕ ਹੈ।
ਹਾਂ,
ਆਹ ਕੱਟੀ ਦਾ ਥਣ ਵੇਖੋ ਨਹੀਂ, ਆਹ ਵੇ ਕੱਟੀ ਦੀ ਚਵਾਈ ਬਹੁਤ ਚੰਗੀ ਆ। ਗਾੜੀ ਪਿਛਾੜੀ ਭਾਵੇਂ ਵੇਖ ਲਓ।
ਮੈਟ ਪਾੜ ਦੂਗੀ ਇੰਨੀ ਚਾਹੀਦੀ।
ਸਹੀ ਗੱਲ ਆ। ਵੇਖੋ ਸੌ ਚੌਵੇਂ ਬੰਨੇ ਭਾਵੇਂ ਵੇਖੋ। ਕੱਟੀ ਪਹਿਲੇ ਨਾਲ ਵੇਖੋ ਕਿੰਨੀ ਠੰਡੀ ਆ।
ਜਿਆਦੀ ਚੰਗੀ ਆ ਝੋਟੀ ਤੇ ਇਹ ਵੀ 1.30 ਦੀ ਆ, ਪਰ ਮੁੱਲ ਨਹੀਂ ਕਰਨਾ ਇਹਦਾ ਵੀ, 1.10 ਦੀ ਦੇਣੀ ਆ।
1.10 ਦੀ।
ਹਾਂ, ਇਹਦੇ ਚੋਂ ਘਾਟਾ ਵਾਧਾ ਨਹੀਂ, ਕੋਈ ਛੋੜ ਛਾੜ ਹੀ ਹੋਣੀ ਆ, ਕੋਈ ਛੋੜ ਛਾੜ ਹੀ ਹੋਣੀ ਆ।
ਵੇਖੋ ਜੀ। ਠੀਕ ਹੈ ਜੀ। 12 ਕਿਲੋ ਦੁੱਧ ਆ।
ਇਹ ਸੂਆ ਦੂਜਾ ਜੇ, ਇਹਦੇ ਪਹਿਲੀ ਤਰੀਕ ਨੂੰ ਦੇਣ ਉਹਨਾਂ ਪੂਰੇ ਦੱਸੇ ਆ।
ਸੂਆ ਦੂਜਾ। ਆ ਵੇਖੋ
ਇਹ ਮਈਆਂ ਇੰਨੇ ਨੇ ਲੇਵੇ ਸੀ ਇਹਨਾਂ ਕੋਲ, ਥੋੜਾ ਜਿਹਾ ਸਫ਼ਰ ਕਰਕੇ ਨਾ, ਸਫ਼ਰ 10-11 ਘੰਟਿਆਂ ਦਾ ਵਾ, ਉਹਦਾ ਕਾਰਨ ਥੋੜਾ ਜਿਹਾ।
ਠੀਕ ਹੈ।
ਬਾਕੀ 1 ਮਿੰਟ ਹੋਰ ਲਾ ਕੇ ਕਰਕੇ ਵਿਖਾ ਲਓ। ਇੱਧਰ ਵੇਖੋ, ਜਿੱਦਣ ਝੋਟੀਆਂ ਪੂਰੀਆਂ ਢੁੱਕ ਜਾਣਗੀਆਂ ਨਾ ਜੀ, ਪੂਰੀਆਂ ਮਤਲਬ ਕਿ ਆ ਟਿਕਾਣੇ ਪਰਲੇ ਪਾਸੇ ਇਦਾਂ ਨਾੜਾਂ ਦਾ ਜਾਲ ਜਿੱਦਾਂ ਬਿਜਲੀ ਘਰ ਬਣਿਆ ਹੁੰਦਾ ਤੋਰ ਐਦੀ ਗੱਲ।
ਆ ਵੇਖੋ। ਹਾਂਜੀ ਹਾਂਜੀ, ਪਰਲੇ ਪਾਸੇ। ਹਾਂਜੀ ਹਾਂਜੀ।
ਬਾਕੀ ਕੱਟੀਆਂ ਵੇਖੋ ਜਵਾਨ ਕਿੰਨੀਆਂ, ਬਹੁਤ ਕੱਟੀਆਂ।
ਵੱਡੀਆਂ ਫੁੱਲ ਸਾਈਜ਼ ਵਾ, ਇਹ ਫੁੱਲ ਸਾਈਜ਼ ਵਾ।
ਫੁੱਲ ਸਾਈਜ਼ ਆ, ਵੱਡੀਆਂ ਵਾ।
ਥੋੜਾ ਕੈਮਰਾ ਭਾਵੇਂ ਪਿਛਾਂਹ ਰੱਖ ਕੇ ਵਿਖਾ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਪਛਾਣ ਹੀ ਵੇਖੋ ਜੀ, ਸ਼ਾਨ ਬਹੁਤ ਜ਼ਿਆਦਾ ਆ ਗਈ। ਆਹ ਵੇਖੋ ਕਾਲੀਆਂ ਬਲੈਕ, ਐਨੂੰ ਲੈ ਆਓ ਜੀ।
ਐ ਵਿਖਾ ਜੀ ਸਿੰਘ ਸੰਗ ਸਾਹ ਕੁਆਲਿਟੀ ਦੋਈ ਪਾਸੇ ਚੱਡੇ ਦੇ ਨਾੜਾਂ
ਆਹ ਵੇਖੋ ਦੋਵੇਂ ਪਾਸੇ ਚੱਡੇ ਦੇ ਨਾੜਾਂ ਵੇਖੋ ਕਿੰਨੀ ਵੱਡੀ ਆ ਝੋਟੀ, ਛੋਟੀ ਨਹੀਂ ਜੀ।
ਓਰੀਜਨਲ ਸਿੰਘ ਆ। ਇਹ ਤੋਰ ਦਿੰਦੇ ਆ। ਇਹ ਝੋਟੀ ਵੇਖੋ ਕਿੱਡੀ।
ਸਿੰਘ ਦੀ ਕੁਆਲਿਟੀ ਕੁਆਲਿਟੀ ਬੜੀ ਰੀਜਨਲ ਸਿੰਘ ਵਾ, ਦੋਈ ਪਾਸੇ ਐ ਨਾੜਾਂ ਹੋਣਗੀਆਂ।
ਆਹ ਵੇਖੋ ਇੱਧਰਲੇ ਪਾਸੇ ਚੈੱਕ ਕਰੋ ਤੁਸੀਂ। ਲੈ ਆਓ ਜੀ, ਲੈ ਜਾਓ। ਅੱਜ ਹਰਿਆਣਾ ਹਰਿਆਣਾ ਹੀ ਕੀਤਾ ਵਿੱਚ।
ਇੱਥੇ ਬੰਦ ਲੱਗ ਲਾ। ਆਹ ਵੇਖੋ ਕਿਹੜੇ ਕਿਹੜੇ ਕੱਦ ਆ। ਹੁਣ ਆ ਝੋਟੀ ਜਿਹਦਾ 1.30 ਮੁੱਲ ਕੀਤਾ, ਗਾੜੀਓਂ ਪਤਲੀ ਪਿੱਛੋਂ ਭਾਰੀ, ਵੱਡੀਆਂ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਦੂਜਾ ਨੰਬਰ ਇੱਕ ਹੋਰ ਜੇ ਮੇਰਾ ਵੀਰ, ਇੱਥੇ ਆ ਕੇ ਖੁਦ ਆਣ ਕੇ ਵੇਖੋ ਤੇ ਫਿਰ ਮੈਂ ਲਓ।
ਹਾਂਜੀ ਹਾਂਜੀ।
ਨਾ ਕੋਈ ਜ਼ੂਮ ਕਰਕੇ ਬਣਾਈ ਜੇ, ਨਾ ਕੋਈ ਮੈਂ ਛੋਟੀ ਤੇ ਵੱਡੀ ਦਿਖੂਗੀ।
ਨਹੀਂ ਨਹੀਂ, ਆਹ ਵੇਖੋ।
ਜੇ ਵੀਡੀਓ ਦੇ ਵਿੱਚ ਮੈਂ ਦਿਖੂਗੀ ਉਹਦੇ ਨਾਲ 19 ਨਾਲੋਂ 21 ਜ਼ਿਆਦਾ ਚੰਗੀ ਲੱਗੂਗੀ। ਆਹ ਹੁਣ ਅਸਲ ਤੇ ਜ਼ਿਆਦਾ ਵੱਡੀ ਝੋਟੀ ਹੈ, ਝੋਟੀ 2.25 ਲੱਖ ਰੁਪਈਏ ਦੀ।
ਅੱਜ ਦੀ ਤਰੀਕ ਸੂਈ ਹੋਵੇ ਤੇ ਪਹਿਲੇ ਸੂਏ ਝੋਟੀ ਨੇ 14 ਲੀਟਰ ਦੁੱਧ ਕੱਢਿਆ, ਐਰਕਾ 15-16 ਲੀਟਰ ਦੁੱਧ ਕੱਢੂ। ਝੋਟੀ ਤੇ ਆ 1.5 ਲੱਖ ਰੁਪਏ ਦੀ, 2.25 ਦੀ ਵੀ ਵੇਚਣ ਵਾਲੇ ਵੇਚ ਸਕਦੇ ਆ, ਪਰ ਆਪਾਂ ਉਸ ਤਰੀਕੇ ਨਾਲ ਨਹੀਂ ਵੇਚਣੀ। 1.35 ਦੀ ਦੇਣੀ ਆ, ਛੋੜ ਹੀ ਹੋਣੀ ਇਹਦੇ ਵਿੱਚੋਂ।
1.35 ਦੀ। ਠੀਕ ਹੈ ਜੀ।
ਜੇ ਕੋਈ ਆਖੇ ਨਾ 25 ਦੀ ਹੋ ਜੇ, 28 ਦੀ ਹੋ ਜੇ, 30 ਦੀ ਹੋ ਜੇ, ਤੇ ਮੇਰਾ ਵੀ ਨਾ ਹੀ ਭਾਵੇਂ ਫੋਨ ਲਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ
ਐਸ ਝੋਟੀ ਦਾ ਵੀ ਇੱਕ 30 ਤੋਂ ਥੱਲੇ ਛੋੜ ਹੋਣੀ ਜੇ ਇਹਦੇ ਵੀ, ਕਿਉਂਕਿ ਮੁਨਾਫਾ ਛੋਟਾ ਵਾ।
ਠੀਕ ਆ। ਵੇਖੋ।
ਸਿਰਫ ਇੱਕ ਵੀਡੀਓ ਪਾਉਣ ਦਾ ਕਾਰਨ ਇਹ ਆ ਵੀ ਜਾ ਕੇ ਭਾਵੇਂ ਝੋਟੀਆਂ ਦੇ ਵਿੱਚੋਂ 40-40 ਹਜ਼ਾਰ, 30-30 ਹਜ਼ਾਰ ਮੁਨਾਫਾ ਨਿਕਲਦੇ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ। ਵੱਡੀਆਂ ਝੋਟੀਆਂ ਜੀ।
ਹਾਂ, ਇਹ ਸੂਆ ਦੂਜਾ ਜੀ, ਇਹ ਤਿਆਰ ਹੀ ਆ, ਭਾਵੇਂ ਇੱਕ ਦਿਨ ਲੈ ਜੇ, ਭਾਵੇਂ 2 ਦਿਨ ਲੈ ਜੇ।
ਆਹ ਵੇਖੋ ਝੋਟੀ, ਦੂਜਾ ਸੂਆ ਜੀ।
ਜਿਆਦੀ ਚੰਗੀ ਆ, ਮੈਂ 13-14 ਕਿਲੋ ਦੁੱਧ ਇਹਨੇ ਪਹਿਲੇ ਸੂਏ ਨੇ ਵੀ ਕੱਢਿਆ।
ਲੈ ਜੀ,
ਓਰੀਜਨਲ ਪਿਓਰ ਅਸਲ, ਮਗਰ ਬਿੰਦੀਆਂ ਵਾਲਾ ਚੱਡਾ।
ਲੈ ਜੀ। ਆਹ
ਇਧਰ ਵਿਖਾ ਲਓ ਮਗਰਲੇ ਪਾਸੇ।
ਐ ਬਿੰਦੀਆਂ
ਬਿੰਦੀਆਂ ਵਾਲਾ ਚੱਡਾ, ਬਿੰਦੀਆਂ
ਵੱਡੀ ਆ, ਵੱਡੀ ਫੁੱਲ ਸਾਈਜ਼। ਜਿੱਦਾਂ ਆਈ ਆ ਉਦਾਂ, ਕੋਈ ਘਲਿਆਰਾ ਛਲਿਆਰਾ ਨਹੀਂ, ਕੋਈ ਤੇਲ ਨਹੀਂ ਮਈਆਂ ਨੂੰ ਮਿਲਿਆ ਮਲਿਆ। ਐ ਰੰਗ ਗੱਲ ਇਦਾਂ ਵਾ ਵੀ ਜਾਮਨ ਵਰਗੇ ਆ ਮਈਆਂ ਦੇ, ਜਾਮਨ ਵਰਗੇ ਰੰਗ ਵਾ, ਐਵੇਂ ਕਹਿਣ ਵਾਲੀ ਗੱਲ ਨਹੀਂ ਗੀ।
ਜਾਮਣ ਵਰਗੇ, ਸਹੀ ਗੱਲ ਜੀ।
ਮਾਲ ਹਰ ਵਕਤ ਹੀ ਸਾਡੇ ਕੋਲ 8-10 ਮਈਆਂ ਰਹਿੰਦੀਆਂ ਰਹਿੰਦੀਆਂ ਵਾ। ਇਹ ਨਹੀਂ ਗੱਲ ਵੀ ਮਤਲਬ ਕਿ ਅਸੀਂ ਜੇ ਦੋਵਾਂ ਤਿੰਨਾਂ ਦੀ ਵੀਡੀਓ ਪਾਉਂਦੇ ਤੇ ਵੀ ਮਾਲ ਘੱਟ ਰਹਿੰਦਾ ਵਾ। ਮਈਆਂ ਸਾਡੇ ਕੋਲ 8-10 ਹੀ ਰਹਿੰਦੀਆਂ। ਉੱਦਾਂ ਵੀਡੀਓ ਮਤਲਬ ਕਿ ਦੋਵਾਂ ਤਿੰਨਾਂ ਦੀ ਚਵਾਂ ਦੀ ਪਾ ਦਈਦੀ ਆ। ਤੇ ਇਹ ਝੋਟੀ ਵੀ ਇੱਕ 30 35 ਦੀ ਆ, ਪਰ ਇੰਨਾ ਮੁੱਲ ਨਹੀਂ ਆਪਾਂ ਕਰਨਾ, 1.20 ਦੀ ਦੇਣੀ ਆ, 1.20 ਦੀ ਦੇਣੀ ਆ।
1.20 ਦੀ।
ਹਾਂ, ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ। ਆਹ ਵੇਖੋ, ਇੱਧਰ ਵੇਖੋ। ਨਹੀਂ, ਗ੍ਰਾਈਂਡਰ, ਨੀਲੀ ਗ੍ਰਾਈਂਡਰ ਜੀ।
ਇਹ ਨੀਲੀ ਗ੍ਰਾਈਂਡਰ, ਇਹ ਸੂਆ ਜੇ ਮੈਂ ਦਾ ਦੂਜਾ, ਪਹਿਲੇ ਸੂਏ 14 ਲੀਟਰ ਦੁੱਧ ਕੱਢਿਆ ਹੋਇਆ।
ਆਹ ਵੇਖੋ, ਦੂਜਾ ਸੂਆ,
ਐਰਕਾ ਕਿਸੇ ਦੀ ਆਪਣੀ ਸਾਂਭ ਤੇ। ਆ ਵੇਖੋ ਠੰਡੀ ਧੀਰੀ, ਇੱਧਰ ਖੜਿਓ,
ਬਹੁਤ ਠੰਡੀ ਬਾਈ ਇਹਦੇ।
ਬੜੀ ਠੰਡੀ
ਇਹ ਠੰਡੀ ਧੀਰੀ ਆ ਵੇਖੋ।
ਆਹ ਵੇਖੋ,
ਇਹਦਾ ਇਹ ਕੰਮ ਉਹ ਉੱਥੇ ਬੰਦ ਹਿੱਲੂ ਨਾ।
ਜਿੱਧਰਲੇ ਮਰਜ਼ੀ।
ਨਸਲਾਂ ਦਾ ਇੰਨਾ ਵਾਧਾ ਜੀ, ਇਹ ਨਸਲ ਦਾ ਇੰਨਾ ਵਾਧਾ ਵਾ, ਜਿਆਦੀ ਚੰਗੀ ਆ।
ਸਹੀ ਗੱਲ, ਸਹੀ ਗੱਲ। ਇਹ ਨਸਲ, ਨਸਲ ਤੇ ਅਸਲ,
ਐਰ ਕੀ ਪੀਸ ਟੌਪ ਦੇ ਲਿਆਂਦੇ ਕੱਢ ਕੱਢ।
ਚੰਗੀਆਂ ਮਈਆਂ ਲਿਆਂਦੀਆਂ ਕੁਆਲਿਟੀ ਵਾਲੀਆਂ।
ਇਹ ਆ ਵੀ ਜਿੱਥੇ ਮਰਜ਼ੀ ਬੰਨ ਕੇ
ਨਸਲ ਤੇ ਅਸਲ ਚੰਗੀ ਹੁੰਦੀ।
ਇਹ ਹਫਤਾ ਖਾਦੀ ਆ,
ਲੈ ਪੁੱਤ ਲੈ ਜਾ।
ਆ
ਇਹ ਹਫਤਾ ਖਾਦੀ ਆ।
ਆਹ ਵੇਖੋ, ਇਹੋ ਜੀ ਠੰਡੀ ਮੈਂ ਦੱਸੋ ਕਿੱਥੋਂ ਮਿਲਣੀ?
ਆ
ਬਰਫ ਆ ਨਿਰੀ ਤੇ ਨਿਰੀ ਬਰਫ।
ਚੰਗੀ ਚੰਗੀ ਬਹੁਤ ਜ਼ਿਆਦੀ ਆ।
ਹਾਂਜੀ, ਨਿਰੀ ਬਰਫ
ਆ ਵੇਖੋ, ਤੇ ਥੱਲਿਓਂ ਵੇਖੋ ਸਫਾਈਆਂ ਕਿੰਨੀਆਂ ਕੱਢੀਆਂ। ਆ ਵੇਖੋ, ਆ ਵੇਖੋ,
ਇਹ ਵੀ ਜਿੱਦਾਂ ਢੁੱਕੂਗੀ ਨਾ, ਐ ਥੱਬਾ ਚੱਡੇ ਦਾ ਲਾ ਦੂਗੀ।
ਚੰਗੀ।
ਆ ਬਿੰਦੀਆਂ ਚਮਕਣਗੀਆਂ ਦੋਵੇਂ ਪਾਸੇ। ਜਿਆਦੀ ਠੰਡੀ ਆ, ਮੈਂ ਜਿਆਦੀ ਠੰਡੀ ਆ।
ਹਾਂਜੀ ਹਾਂਜੀ, ਬਿੰਦੀਆਂ, ਇਹ ਵੀ ਬਿੰਦੀਆਂ ਗਈ।
ਮੈਂ ਤੇ ਇਹੀ ਮਾਲ ਤੇ ਜਿਹੜਾ ਸੀ ਸਵਾ ਕੇ ਤੇ ਫਿਰ ਵੀਡੀਓ ਤੇ ਪਾਉਣ ਦਾ ਫਾਇਦਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਅੱਜ ਬੈਠਾ ਬੈਠਾ ਮੈਂ ਕਿਹਾ ਚੱਲ ਪਾ ਦਈਏ, ਰਾਤ ਦੀਆਂ ਮਈਆਂ ਆਈਆਂ, ਚੱਲ ਪਾ ਦਈਏ। ਇਹਦਾ ਤੇ ਮੈਂ ਦਾ ਮੁੱਲ ਹੀ ਕੋਈ ਨਹੀਂ, ਭਾਵੇਂ ਡੇਢ ਦੀ ਵੇਚ ਦਈਏ, ਪਰ ਇਹ ਵੀ ਇੱਕ 20 ਦੀ ਦੇ ਦਾਂ, ਇਹ ਵੀ ਇੱਕ 20 ਦੀ ਦੇ ਦਾਂ।
ਹਾਂਜੀ, ਇਹ ਤੇ ਗੱਲ ਹੈ। ਇਹ ਵੀ 1.20 ਦੀ। ਠੀਕ। ਆਹ ਝੋਟੀ,
ਆਹ ਚਾਰ ਦੰਦ ਜੇ, ਇਹ ਆਹ ਵੇਖੋ ਕੀ ਚੀਜ਼ ਵਾ।
ਆਹ ਕੱਟੀ
ਆਹ ਵੇਖੋ, ਆ ਵੇਖ, ਚਲੋ ਜੀ।
ਕੀ ਚੀਜ਼ ਵਾ ਕੱਟੀ ਅਸਲ, ਇਹ ਅਸਲ ਠੰਡੀ ਤੇਰੀ ਚਾਰ ਦੰਦ।
ਅਸਲ ਆ, ਅਸਲ। ਚਾਰ ਦੰਦ ਏ ਕੱਟੀ।
ਇਹ 2 ਦਿਨ ਲੈ ਜੇ, 3 ਲੈ ਜੇ।
ਠੀਕ ਹੈ।
ਇਹ ਸਫ਼ਰ ਕਰਕੇ ਥੋੜਾ ਜਿਹਾ ਜਿਹੜੀਆਂ 10 ਦਿਨ ਮਈਆਂ ਖੜਦੀਆਂ ਜਾਂ ਹਫ਼ਤਾ ਖੜਦੀਆਂ ਚੜਾ ਜਾਂਦੀਆਂ ਵਾ।
ਹਾਂਜੀ ਹਾਂਜੀ।
ਇਹ ਵੀ ਥੋੜਾ ਜਿਹਾ ਕੱਟੀ ਚੜਾ ਗਈ ਹੈ ਦੁੱਧ, ਬੜੀ ਲੋਲੀ ਪੋਲੀ ਆ।
ਠੀਕ।
ਅੱਗੇ ਮੈਂ ਸੰਡਿਆ, ਮੈਂ ਕਿਹਾ ਜੇ ਕਿੰਨਾ ਝੋਟੀ ਲੇਵਾ ਲਈ ਫਿਰਦੀ ਹੈ ਨਾ, ਕਿੰਨਾ ਲੇਵਾ ਲਈ ਫਿਰਦੀ ਆ।
ਆ ਵੇਖ।
ਮੈਂ ਕਿਹਾ ਝੋਟੀ ਕੁੜਿਆ 2.25 ਲੱਖ ਦੀ ਆ, ਜਿੰਨਾ ਬਰੀਕੀ ਕੱਟੀ ਆ। ਇਹ 2.25
ਬਹੁਤ ਕੱਟੀ ਚੰਗੀ।
ਜਾਣ ਜਾਣ।
ਲੱਖ ਦੀ ਆ ਕੱਟੀ, ਇਹ ਕੱਟੀ 2.25 ਲੱਖ ਦੀ ਆ। ਪਰ ਚਲੋ ਮੁੱਲ ਮੱਲ ਨਹੀਂ ਆਪਾਂ ਕਰਦੇ, ਬਰਾਬਰ ਜਿਹਾ ਪਛਾਂ ਨੂੰ ਨਿਕਲੂ ਗਾਂਹ ਪਛਾਂ, ਲੰਮਾ ਚੱਡਾ ਬਣਾਉ।
ਗਾਂਹ ਪਛਾਂ, ਸਹੀ ਗੱਲ ਇਹ ਕੱਟੀ ਗਾਂਹ ਪਛਾਂ ਵਾ ਇਹ ਵੀ।
ਹਾਂ ਵੀ ਲੰਮਾ ਚੱਡਾ ਬਣਾਉ, ਬਿੰਦੀਆਂ ਵਾਲਾ ਫਿਰ ਚੱਡਾ ਆਵੇ।
ਬਿੰਦੀਆਂ ਵਾਲਾ ਚੱਡਾ ਇੱਕ।
ਇਹ ਰੱਬ ਦੀ ਦਾਤ ਆ, ਵੇਖ ਲਓ ਕਿਸ ਤਰ੍ਹਾਂ ਬਿੰਦੀਆਂ ਲੱਗੀਆਂ ਨਸਲਾਂ ਨੂੰ।
ਕਾਲੀ ਬਲੈਕ ਆ।
ਆ ਵੇਖੋ, ਇੱਕ ਰੰਗ ਬਲੈਕ ਹੈ।
ਹਾਂ, ਬਲੈਕ।
ਕੱਟੀ ਦੇ ਜੇ ਸੱਚੀ ਤੁਹਾਨੂੰ ਮੈਂ ਦਿਲ ਆਪਣੇ ਦੀ ਗੱਲ ਦੱਸਾਂ, ਕੱਟੀ ਮੇਰਾ ਮਨ ਨਹੀਂ ਵੇਚਣ ਦਾ ਉਤਰਾ, ਮੇਰਾ ਮਨ ਵਾ ਚੱਲ ਘਰ ਰੱਖੀਏ, ਪਰ ਸਾਡੇ ਕੋਲ ਸੋਨਾ ਵੀ ਆਉਂਦਾ, ਸੋਨਾ ਵੀ ਵੇਚਣਾ ਤੇ ਹੀਰੇ ਵੀ ਆਉਂਦੇ ਆ, ਹੀਰੇ ਵੀ ਵੇਚ ਦਈਦੇ ਆ, ਤਾਂ ਆਖਦੇ ਨਹੀਂ ਵਪਾਰੀ ਨਹੀਂ ਰੱਖਦਾ।
ਸੋਨਾ ਵੀ ਹੁੰਦਾ, ਸਹੀ ਗੱਲ। ਹਾਂਜੀ ਹਾਂਜੀ।
ਕੱਟੀ 1.28 ਦੀ ਦੇਣੀ ਆ। ਹਾਂ ਵੇਖ ਜੂ, ਵੇਖ ਜੂ, ਦਾ ਵੇਖ ਜੂ ਦਾ।
1.28 ਦੀ, ਠੀਕ ਹੈ। ਠੀਕ ਹੈ, ਕੱਟੀ ਚੰਗੀ ਆ ਤਾਂ।
ਹਾਂ ਇਹਦੇ ਕੋਲ 10 11 ਕਿਲੋ ਦੁੱਧ ਆ। ਮੈਂ ਅਸਲ ਦੇ ਵਿੱਚ ਨਾ ਚੋਣ ਆਖਦਾ ਥੋੜੇ ਦਿਨ ਡੱਕੀ 10 ਤੋਂ 11 ਲੀਟਰ ਦੁੱਧ ਆ, ਮਿਣਤੀ ਦਾ ਕਹਿਣ ਵਾਲੀ ਗੱਲ ਨਹੀਂ।
10 11। ਹਾਂ ਹਾਂ। ਆ ਵੇਖੋ ਕੱਟੀ।
ਜੇ ਘੱਟ ਹੋਊ ਦੁੱਧ ਨਾ 10 ਤੋਂ 11 ਤੇ 5000 ਛੋੜ ਕਰਾਂਗੇ। ਜਿਆਦੀ ਚੋਣ ਚਾਣ ਚੰਗੀ ਚੰਗੀ, ਬੱਚਾ ਲਾ ਕੇ ਧਾਰਾ ਮਾਰ ਕੇ ਖਾ ਕੱਟਾ ਮਾਰ ਧਾਰਾ ਮਾਰ ਕੇ ਖਾ ਲੈ।
ਇਹਦੇ ਕੱਟਾ ਜੀ, ਕੱਟਾ ਇਹਦੇ। ਲੈ ਆਓ ਜੀ, ਲੈ ਆਓ।
ਬਹੁਤ ਚੰਗੀ ਇਹਦੇ ਪੱਕਾ ਹੈਗਾ 10 11 ਲੀਟਰ ਪੱਕਾ ਪਾ ਲੈਂਦੇ ਨੇ ਮੁੱਲ, ਪਰ ਜੱਗੀ ਤਾਂ ਬੱਚਾ ਲਾ ਕੇ ਧਾਰਾ ਮਾਰ ਕੇ।
ਬੱਚੇ ਦੇ ਬੰਨ ਲਓ। ਆ ਵੇਖੋ। ਜੱਗੀ ਹੋਣਾ ਨੇ ਫਿਰ ਕੱਢੀਆਂ ਹਰਿਆਣੇ ਦੀਆਂ।
ਹਾਂਜੀ ਹਾਂਜੀ, ਬਹੁਤ ਟੌਪ ਕੁਆਲਿਟੀ ਦੀਆਂ ਇਹ ਆ ਵੀ।
ਚੋਣ ਬਹੁਤ ਚੰਗੀ ਸਾਰੇ ਗਰਮੀ ਗੁਰਮੀ ਕਰਕੇ ਅੱਜ ਪਹਿਲੇ ਦਿਨ ਪੱਠੇ
ਗਰਮੀ ਦਾ ਸੂਆ ਵੀ ਘਟ ਗਿਆ।
ਹਾਂਜੀ ਹਾਂਜੀ, ਗਰਮੀ।
ਆਹ ਤੇ ਇੱਥੇ ਵੱਜੀਆਂ ਤੁਹਾਡੇ ਕੋਲ ਹੀ, ਹੋਰ ਤੇ ਕਿਤੇ ਹੈ ਨਹੀਂ ਉਦਾਂ।
ਹਾਂਜੀ, ਤਾਂ ਵੀ ਗੱਲ ਜੇ ਭਾਜੀ ਗਰਮੀ ਵੀ ਬੜੀ ਆ, ਇੱਕ ਜਾਇਆ ਨਹੀਂ ਜਾਂਦਾ ਉਧਰ ਵੀ ਹਰਿਆਣੇ ਬਹੁਤ, ਮਤਲਬ ਵੀ ਗਰਮੀ ਬਹੁਤ ਜ਼ਿਆਦੀ ਆ।
ਲਾਈਏ ਹਿਸਾਬ ਤੇ। ਹਾਂ, ਸਹੀ ਗੱਲ ਜੱਗੀ ਜੀ।
ਹਾਂਜੀ, ਤੇ ਤਾਂ ਕਰਕੇ।
ਅੱਜ ਦੇ ਲਿਆ ਜਿੰਨਾ ਬਾਜ਼ਾਰ ਵਾ
ਆਹ ਤੇ ਮੈਂ ਕਿਹਾ ਬਾਈ ਤੁਹਾਡੇ ਕੋਲ ਵੱਜੀਆਂ ਹੋਰ ਤੇ ਚਲੋ ਗਰਮੀ ਦੇ ਕਰਕੇ।
ਮਾਲ। ਚਲੋ ਸਾਰੇ ਭੈਣ ਭਰਾ ਡਏ ਆ ਕੱਲ ਦਾ ਕੋਸ਼ਿਸ਼ ਕਰਨ, ਪਰ ਗੱਲ ਪਤਾ ਕੀ ਆ, ਬਾਜ਼ਾਰ 10 ਪਿੰਡ ਫਿਰੀਏ ਨਾ 20 ਪਿੰਡ, ਫੇਰ ਕਿਤੇ ਇੱਕ ਮੈਂ ਲੱਭਦੀ ਤੇ ਉਹਦੇ ਤੇ ਵੀ 10 ਵਪਾਰੀ ਖਲੋਤੇ ਹੁੰਦੇ ਆ, ਹੈਂ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਸੂਈ ਲੱਭਦੀ। ਸਹੀ ਗੱਲ, ਸਹੀ ਗੱਲ।
ਤੇ ਲਊਗਾ ਉਹ ਜਿਹੜਾ 10 ਵਪਾਰੀਆਂ ਨਵਾਂ ਨੇ ਮੁੱਲ ਲਾਇਆ ਉਹ ਤੇ 10ਵਾਂ ਜਿਹੜਾ 2000 ਵਧਾ ਕੇ ਲਊਗਾ ਉਹ ਮੈਂ ਲਊਗਾ, ਨਹੀਂ ਤੇ ਨੌ ਚਾਰੇ ਮੇਰੇ ਵਰਗੇ ਉੱਦਾਂ ਫਿਰ ਤੁਰ ਕੇ ਚੱਲ ਜਾਣੇ ਆ।
ਹਾਂ,
ਗੱਲ ਇਹ ਆ ਵੀ ਦੋ ਚਾਰ ਹੁਣ ਸਾਡੇ ਕੋਲ ਗਾਹਕ ਕਈ ਆਉਂਦੇ ਆ ਤੇ ਮੁੱਲ ਮਾਲ ਕਈ ਲਾ ਕੇ ਚਾਰੇ ਚੱਲ ਜਾਂਦੇ ਆ, ਹੁਣ ਸਾਨੂੰ ਆਪ ਨੂੰ ਘਾਟਾ ਪੈਂਦਾ ਵਾ, ਨਹੀਂ ਗੱਲ ਬਣਦੀ।
ਸਹੀ ਗੱਲ ਜੀ। ਹਾਂਜੀ ਹਾਂਜੀ। ਨਹੀਂ ਬਣਦੀ।
ਆਹ ਅਸਲ ਦੇ ਵਿੱਚ ਬਾੜ ਸਾਹਿਬ ਪਤਾ ਚੱਕਰ ਕੀ ਆ, ਮੰਦੇ ਦੇ ਵਿੱਚ ਕੋਈ ਫਾਇਦਾ ਵਾ, ਭਾਅ ਪਰਤੇ ਨਾਲ ਲੈ ਕੇ ਤੇ ਹੁਣ ਆਹ ਜਿਹੜੇ ਦਿਨ ਵਾ ਨਾ, ਇਹ ਤੇ ਇੱਕ ਗਾਹਕ ਜੋੜਨ ਕਰਕੇ ਬਰਾਬਰ ਬਰੋਬਰ ਜੇ ਕਰਕੇ ਵੇਚੀ ਵਾਚੀ ਜਾਣ ਡੇ ਮਾਲ।
ਫਾਇਦਾ ਜੀ, ਹਾਂਜੀ ਹਾਂਜੀ, ਭਾਅ ਪਰਤੇ ਨਾਲ, ਭਾਅ ਪਰਤੇ ਨਾਲ ਕਰਕੇ। ਇਹ ਤਾਂ ਦੁਕਾਨਦਾਰੀ ਆ ਵੀ ਚਲੋ ਆਪਣੀ ਦੁਕਾਨ ਚੱਲਦੀ ਰਹੇ।
ਹਾਂਜੀ ਹਾਂਜੀ, ਮੰਦੇ ਦੇ ਵਿੱਚ ਕੁਛ ਨਾ ਕੁਛ ਚਲੋ।